ਤਸਵੀਰਾਂ ਤੁਹਾਨੂੰ ਦੱਸ ਦਈਏ ਕਿ ਅਸੀਂ ਤਹਿਸੀਲ ਕੰਪਲੈਕਸ ਦੇ ਵਿੱਚ ਖੜ੍ਹੇ ਹਾਂ ਔਰ ਦੱਸ ਦਈਏ ਕਿ ਜਦੋਂ ਤੋਂ ਲੈ ਕੇ ਮੁੱਖ ਮੰਤਰੀ ਸਾਹਿਬ ਨੇ ਤਹਿਸੀਲਦਾਰਾਂ ਦੀਆਂ ਬਦਲੀਆਂ ਕਰਕੇ ਕਾਨੂੰਗੋ ਸਾਹਿਬ ਰਜਿਸਟਰੀਆਂ ਤੇ ਬਿਠਾ ਦਿੱਤੇ ਆ, ਉਸ ਮਹੀਨੇ ਦੇ ਵਿੱਚ ਤੇ ਉਸ ਤੋਂ ਪਿਛਲੇ ਮਹੀਨੇ ਦੇ ਵਿੱਚ ਕਿੰਨੀਆਂ ਰਜਿਸਟਰੀਆਂ ਦਾ ਫਰਕ ਪਿਆ, ਕਿੰਨਾ ਕੁ ਮਾਮਲੇ ਜਿਹੜੇ ਆ ਉਹ ਸਾਹਮਣੇ ਆਏ ਆ ਕਿ ਜਿੱਥੇ ਪੈਸੇ ਦਾ ਚੜ੍ਹਾਵਾ ਹੋ ਰਿਹਾ ਸੀ ਜਾਂ ਰਜਿਸਟਰੀਆਂ ਘਟ ਗਈਆਂ ਨੇ। ਦੱਸ ਦਈਏ ਕਿ ਫਰਵਰੀ ਮਹੀਨੇ ਦੀਆਂ ਰਜਿਸਟਰੀਆਂ, ਫਰਵਰੀ ਮਹੀਨੇ ਦੇ ਵਿੱਚ ਲਗਭਗ 1200, 1250 ਰਜਿਸਟਰੀ ਹੋਈ ਆ ਔਰ ਮਾਰਚ ਮਹੀਨੇ ਦੀ ਗੱਲ ਕਰ ਦਈਏ ਤਾਂ ਮਾਰਚ ਮਹੀਨੇ ਦੀ ਜਿਹੜੀ ਰਜਿਸਟਰੀ ਆ ਉਹ ਲਗਭਗ 1200 ਰਜਿਸਟਰੀ ਜਿਹੜੀ ਆ ਉਹ ਹੋ ਗਈ ਆ। ਤਾਂ ਹੁਣ ਤੁਸੀਂ ਇਹ ਤਸਵੀਰਾਂ ਨੂੰ ਕਿਵੇਂ ਵੇਖਦੇ ਹੋ? ਸਿਰਫ ਜੇ ਕਿਸੇ ਵੀ ਤਹਿਸੀਲ ਕੰਪਲੈਕਸ ਦੀ ਅਸੀਂ ਗੱਲ ਕਰਦੇ ਆ ਤਾਂ 100-200 ਦੀ ਰੇਸ਼ੋ ਦਾ ਫਰਕ ਪੈ ਰਿਹਾ, ਉਹ ਵੀ ਜੇ ਕੰਬਾਈਨ ਕਰਦੇ ਆ ਅਸੀਂ ਪੂਰੇ ਇੱਕ ਮਹੀਨੇ ਦੇ ਨਾਲ। ਹੁਣ ਅਸੀਂ ਖੜ੍ਹੇ ਆ ਤਹਿਸੀਲ ਕੰਪਲੈਕਸ ਹੁਸ਼ਿਆਰਪੁਰ ਦੇ ਵਿੱਚ ਔਰ ਹੁਸ਼ਿਆਰਪੁਰ ਦੀਆਂ ਤਸਵੀਰਾਂ ਤੁਹਾਨੂੰ ਵਿਖਾ ਰਹੇ ਆ। ਪੂਰੇ ਪੰਜਾਬ ਦੀਆਂ ਤਹਿਸੀਲਾਂ ਜਿਹੜੀਆਂ ਚੈੱਕ ਕੀਤੀਆਂ ਜਾਣਗੀਆਂ, ਪੂਰੇ ਪੰਜਾਬ ਦੀ ਰੇਸ਼ੋ ਕੱਢੀ ਜਾਵੇਗੀ ਕਿ ਕਿੰਨੀਆਂ ਤਹਿਸੀਲਾਂ ਦੇ ਵਿੱਚ ਕਿਹੜੇ ਮਹੀਨੇ 'ਚ ਕਿੰਨੀਆਂ ਰਜਿਸਟਰੀਆਂ ਹੋਈਆਂ ਔਰ ਇਹਨਾਂ ਮਹੀਨਿਆਂ ਦੇ ਵਿੱਚ ਕਿੰਨੀਆਂ ਰਜਿਸਟਰੀਆਂ। ਜਦੋਂ ਤੋਂ ਲੈ ਕੇ ਮੁੱਖ ਮੰਤਰੀ ਸਾਹਿਬ ਕਹਿ ਰਹੇ ਸੀ ਕਿ ਇੱਥੇ ਬਹੁਤ ਫਰਕ ਪਵੇਗਾ, ਤਾਂ ਫਰਕ ਦੀ ਗੱਲ ਦੱਸ ਦਈਏ ਕਿ ਫਰਕ ਤੁਹਾਡੇ ਸਾਹਮਣੇ ਆ ਕਿ ਫਰਕ ਸਿਰਫ 100, 150, 200 ਰਜਿਸਟਰੀ ਦਾ ਫਰਕ ਜਿਹੜਾ ਹੈ, ਉਹ ਹੁਸ਼ਿਆਰਪੁਰ ਦੇ ਤਹਿਸੀਲ ਕੰਪਲੈਕਸ ਵਿੱਚ ਨਿਕਲਦਾ ਹੈ। ਕਿੰਨੇ ਕਾਗਜ਼ ਰਜਿਸਟਰ ਹੋ ਰਹੇ ਆ ਔਰ ਕਿੰਨੇ ਕਾਗਜ਼ ਲਿਖੇ ਜਾਂਦੇ ਆ ਔਰ ਕਿੰਨੀ ਕੁ ਲੋਕਾਂ ਨੂੰ ਪਰੇਸ਼ਾਨੀ ਆ। ਜਿੱਥੋਂ ਤੱਕ ਅਸੀਂ ਵਿਊ ਲਏ ਆ ਤਾਂ ਲੋਕ ਕਹਿੰਦੇ ਆ ਕਿ ਸਾਡੀਆਂ ਰਜਿਸਟਰੀਆਂ ਤਾਂ ਆਰਾਮ ਨਾਲ ਹੋ ਰਹੀਆਂ ਔਰ ਬੜਾ ਤਰੀਕੇ ਨਾਲ ਕੰਮ ਚੱਲ ਰਿਹਾ ਔਰ ਐਵੇਂ ਕੰਮ ਪਹਿਲਾਂ ਵੀ ਚੱਲਦਾ ਸੀਗਾ। ਤਾਂ ਅੱਜ ਵੀ ਦੱਸ ਦਈਏ ਕਿ ਉਸੇ ਤਰੀਕੇ ਦੇ ਕੰਮ ਚੱਲ ਰਿਹਾ। ਔਰ ਹੁਸ਼ਿਆਰਪੁਰ ਤੁਸੀਂ ਤਹਿਸੀਲ ਕੰਪਲੈਕਸ ਦੀਆਂ ਤਸਵੀਰਾਂ ਵੇਖ ਰਹੇ ਹੋ ਔਰ ਫਿਰ ਤੁਹਾਨੂੰ ਕੱਲ੍ਹ ਦੀ ਡਿਟੇਲ ਦੇ ਵਿੱਚ, ਕੱਲ੍ਹ ਦੀ ਡੇਟ ਦੇ ਵਿੱਚ ਤੁਹਾਨੂੰ ਪਠਾਨਕੋਟ ਦੀਆਂ ਵਿਖਾਵਾਂਗੇ, ਫਿਰ ਗੁਰਦਾਸਪੁਰ ਦੀਆਂ ਵਿਖਾਵਾਂਗੇ, ਫਿਰ ਤੁਹਾਨੂੰ ਮੁਕਤਸਰ ਸਾਹਿਬ ਦੀਆਂ ਵਿਖਾਵਾਂਗੇ। ਪੂਰੀਆਂ ਤਹਿਸੀਲਾਂ ਦੀਆਂ ਰਜਿਸਟਰੀਆਂ ਜਿਹੜੀਆਂ, ਕਿੰਨਾ ਕੁ ਮਾਲੀਆ ਕਿੱਧਰ ਨੂੰ ਜਾ ਰਿਹਾ, ਕਿੰਨਾ ਪੈਸਾ ਇਕੱਠਾ ਹੋ ਰਿਹਾ, ਕਿੰਨੇ ਲੋਕਾਂ ਦੀ ਪ੍ਰਾਪਰਟੀ ਦੇ ਕੰਮ ਚੱਲ ਰਹੇ ਆ ਔਰ ਐਨਓਸੀ ਤੋਂ ਬਿਨਾਂ ਜਾਂ ਐਨਓਸੀ ਵਾਲੇ ਕਿੰਨੇ ਕੁ ਕੇਸ ਸਾਹਮਣੇ ਆਉਂਦੇ ਆ। ਫਿਲਹਾਲ ਤਾਂ ਕੋਈ ਅਜੇ ਸਾਹਮਣੇ ਨਹੀਂ ਆਇਆ, ਕਿਉਂਕਿ ਜੋ ਅਸੀਂ ਡਿਟੇਲ ਲਈ ਆ ਤਾਂ 100-150 ਰਜਿਸਟਰੀ ਦਾ ਫਰਕ ਲੱਗਦਾ। ਇਸ ਤੋਂ ਵੱਧ ਇੱਕ ਮਹੀਨੇ ਦੀ ਰੇਸ਼ੋ ਦੇ ਨਾਲ ਕੋਈ ਜ਼ਿਆਦਾ ਫਰਕ ਨਹੀਂ ਹੈ। ਹੁਣ ਅਗਲੀਆਂ ਤਸਵੀਰਾਂ ਦੇ ਵਿੱਚ ਦੱਸਾਂਗੇ ਕਿ ਮੁੱਖ ਮੰਤਰੀ ਸਾਹਿਬ ਦੇ ਜਿਹੜੇ ਬਦਲਾਅ ਕੀਤੇ ਸੀ, ਉਹ ਬਦਲਾਅ ਦਾ ਰੰਗ ਕੀ ਨਿਕਲ ਕੇ ਆਇਆ ਔਰ ਕਿੰਨੇ ਕੁ ਲੋਕਾਂ ਦੀ ਖੱਜਲ ਖੁਆਰੀ ਹੁੰਦੀ ਆ ਔਰ ਕਿੰਨੇ ਕੁ ਲੋਕਾਂ ਦੀ ਬੜੇ ਤਰੀਕੇ ਨਾਲ ਰਜਿਸਟਰੀਆਂ ਹੁੰਦੀਆਂ, ਕਿੰਨੇ ਕੁ ਲੋਕਾਂ ਨੂੰ ਸਕੂਨ ਮਿਲਦਾ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।